ਕਿਰਤੀ ਔਰ ਕਾਮਾ, ਅੱਜ ਵਪਾਰੀ ਤਰਾਸ ਤਰਾਸ ਕਰ ਰਿਹਾ ਹੈ ਜੋ ਮੇਰੇ ਪੰਜਾਬ ਦੀ ਹਾਲਾਤ ਹਨ। ਠੀਕ ਹੈ, ਇਹਦੇ ਬਾਰੇ ਕਿ ਪੰਜਾਬ ਦੇ ਅੰਦਰ ਸੁਖਾਵਾਂ ਮਾਹੌਲ ਨਹੀਂ ਹੈ, ਲੋਕ ਡਰ ਰਹੇ ਨੇ। ਠੀਕ ਹੈ, ਰੰਧਾਵਾ ਸਾਹਿਬ ਨੇ, ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਗੰਭੀਰ ਹੈ, ਦਿਨ ਦਿਹਾੜੇ ਦਿਨ ਦਿਹਾੜੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਉਹਨਾਂ ਨੇ ਕਿਹਾ ਕਿ ਸਾਡੇ ਸਮੇਂ ਹੋਈਆਂ ਕੁਝ ਗਲਤੀਆਂ ਦੇ ਕਾਰਨ ਅੱਜ ਸੱਤਾ ਸਰਕਾਰ, ਅੱਜ ਉਹ ਲੋਕ ਕੁਰਸੀ ਤੇ ਆ ਬੈਠੇ ਜਿਨ੍ਹਾਂ ਨੂੰ ਊੜਾ ਆੜਾ ਨਹੀਂ ਪਤਾ ਸੀ ਸਿਆਸਤ ਦਾ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈ ਇਲੈਕਸ਼ਨ ਲੜਨ ਦਾ। ਕੋਈ ਵੀ ਵਿਅਕਤੀ ਪੰਜਾਬ ਦਾ ਜਿਹੜਾ ਕੋਈ ਵੀ ਆਮ ਇਨਸਾਨ ਹੈ, ਖੜਾ ਹੋ ਕੇ ਚੁਣਾਵ ਲੜ ਸਕਦਾ ਹੈ ਤੇ ਲੋਕ ਆਪਦਾ ਫਤਵਾ ਦੇ ਸਕਦੇ ਨੇ। ਲੇਕਿਨ ਬਾਨਵੇਂ ਸੀਟਾਂ ਨਾਲ ਦਿੱਤਾ ਹੋਇਆ ਫਤਵਾ, ਅੱਜ ਪੰਜਾਬ ਦਾ ਉਹ ਮਾੜਾ ਹਾਲ ਹੈ। ਸੱਚ ਜਾਣਿਓ, ਮੈਂ ਗੁਰੂ ਦੀ ਧਰਤੀ ਤੇ ਕਿਸੇ ਪ੍ਰਕਾਰ ਦੀ ਰਾਜਨੀਤੀ ਗੱਲ ਨਹੀਂ ਕਰਨਾ ਚਾਹੁੰਦਾ। ਅੱਜ ਪੰਜਾਬ ਦਾ ਕਿਸਾਨ, ਕਿਰਤੀ ਔਰ ਕਾਮਾ, ਅੱਜ ਵਪਾਰੀ ਤਰਾਸ ਤਰਾਸ ਕਰ ਰਿਹਾ ਹੈ ਜੋ ਮੇਰੇ ਪੰਜਾਬ ਦੀ ਹਾਲਾਤ ਹਨ। ਠੀਕ ਹੈ, ਇਹਦੇ ਬਾਰੇ ਨੌਜਵਾਨ ਪੀੜ੍ਹੀ ਨੂੰ ਚਿੰਤਾ ਨਹੀਂ ਹੈ, ਕਿਉਂਕਿ ਸਵਾ ਪੰਜ ਲੱਖ ਕਰੋੜ ਦਾ ਪੰਜਾਬ ਦੇ ਸਿਰ ਕਰਜ਼ਾ ਚੜਦਾ ਜਾ ਰਿਹਾ ਹੈ। ਔਰ ਮੈਨੂੰ ਚਿੰਤਾ ਹੈ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਕਿਵੇਂ ਪੰਜਾਬ ਨੂੰ ਅਗਲੀ ਸਰਕਾਰ ਇਹ ਲੀਹਾਂ ਤੇ ਲੈ ਕੇ ਜਾਏਗੀ, ਕਿਵੇਂ ਨੌਕਰੀਆਂ ਦੇਵਾਂਗੇ, ਕਿਵੇਂ ਪੰਜਾਬ ਦੀ ਕਿਸਾਨੀ ਨੂੰ ਤੇ ਵਪਾਰ ਨੂੰ ਬਹਾਲ ਕਰਾਂਗੇ। ਸਾਢੇ ਤਿੰਨ ਸਾਲਾਂ 'ਚ ਮੇਰੇ ਪੰਜਾਬ ਦੇ ਅੰਦਰ ਇੱਕ ਨਵਾਂ ਵਪਾਰ ਨਹੀਂ ਖੁੱਲਿਆ। ਅਗਰ ਵਪਾਰ ਨਾ ਖੁੱਲੇਗਾ ਤਾਂ ਪੰਜਾਬ ਤਰੱਕੀ ਕਿਵੇਂ ਕਰੇਗਾ? ਇੱਕ ਨਵੀਂ ਫੈਕਟਰੀ ਨਹੀਂ ਆਈ ਪੰਜਾਬ ਦੇ ਵਿੱਚ ਸਾਢੇ ਤਿੰਨ ਸਾਲਾਂ। ਇੱਕਾ ਦੁੱਕਾ ਕੋਈ ਸ਼ੈਲਰ ਲੱਗ ਗਿਆ ਹੋਣਾ, ਲੇਕਿਨ ਵੱਡੀ ਇੰਡਸਟਰੀ ਅੱਜ ਪੰਜਾਬ ਚੋਂ ਬਾਹਰ ਜਾ ਰਹੀ ਹੈ। ਉਹਦਾ ਕਾਰਨ ਹੈ ਕਿ ਪੰਜਾਬ ਦੇ ਅੰਦਰ ਸੁਖਾਵਾਂ ਮਾਹੌਲ ਨਹੀਂ ਹੈ, ਲੋਕ ਡਰ ਰਹੇ ਨੇ। ਠੀਕ ਹੈ, ਰੰਧਾਵਾ ਸਾਹਿਬ ਨੇ, ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਗੰਭੀਰ ਹੈ, ਦਿਨ ਦਿਹਾੜੇ ਦਿਨ ਦਿਹਾੜੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਔਰ ਜਿਹੜਾ ਵਪਾਰੀ ਬੰਦਾ ਜਿਹਨੇ ਕਰੋੜਾਂ ਰੁਪਇਆ ਲਾਉਣਾ, ਉਹ ਅਗਲਾ ਕਹਿੰਦਾ ਬਾਹਰਲੇ ਸੂਬੇ ਦੇ ਵਿੱਚ ਲਾਵਾਂਗੇ, ਜਿੱਥੇ ਸਾਡੀ ਜਾਨ ਮਾਲ ਦੀ ਸੁਰੱਖਿਆ ਪੰਜਾਬ ਦੀ ਸਰਕਾਰ ਕਰੇਗੀ। ਔਰ ਜੇ ਵਪਾਰ ਨਾ ਆਏਗਾ ਤਾਂ ਰੋਜ਼ਗਾਰ ਕਿੱਦਾਂ ਮਿਲੇਗਾ? ਤੇ ਅਗਰ ਰੋਜ਼ਗਾਰ ਨਹੀਂ ਮਿਲੇਗਾ, ਨਾ ਸਰਕਾਰੀ ਰੋਜ਼ਗਾਰ ਹੈ ਨਾ ਪ੍ਰਾਈਵੇਟ ਰੋਜ਼ਗਾਰ ਹੈ, ਤੇ ਸਾਡਾ ਨੌਜਵਾਨ ਨਸ਼ੇ ਦਾ ਆਦੀ ਹੁੰਦਾ ਜਾ ਰਿਹਾ ਹੈ, ਸਾਡਾ ਨੌਜਵਾਨ ਵਿਦੇਸ਼ਾਂ ਜਾ ਰਿਹਾ ਹੈ। ਇਹ ਪੰਜਾਬ ਦੇ ਹਾਲਾਤ ਹਨ। ਔਰ ਦੂਜਾ, ਦੂਜਾ ਜਿਹੜਾ ਸਾਡਾ ਸੂਬਾ ਹੈ, ਇਹ ਕਿਸਾਨੀ ਤੇ ਨਿਰਭਰ ਹੈ। ਜੇ ਪੰਜਾਬ ਦੀ ਕਿਸਾਨੀ ਜਿਉਂਦੀ ਹੈ ਤਾਂ ਸਾਡਾ ਸੂਬਾ ਜਿਉਂਦਾ ਹੈ। ਪੰਜਾਬ ਦੇ ਅੰਦਰ ਜਦੋਂ ਕਣਕ ਤੇ ਝੋਨਾ ਅਸੀਂ ਵੇਚਦੇ ਹਾਂ ਤੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਦੀਆਂ। ਇਸੇ ਕਰਕੇ ਪੰਜਾਬ ਦਾ ਕਿਸਾਨ ਜਿਹੜਾ ਐਮਐਸਪੀ ਦੀ ਲੜਾਈ ਲੜ ਰਿਹਾ ਹੈ, ਅੱਸੀ ਹਜ਼ਾਰ ਕਰੋੜ ਰੁਪਈਆ, ਕਿੰਨਾ? ਅੱਸੀ ਹਜ਼ਾਰ ਕਰੋੜ ਰੁਪਈਆ ਇੱਕ ਸਾਲ ਦਾ ਐਮਐਸਪੀ ਦੇ ਰਾਹੀਂ ਪੰਜਾਬ ਦੇ ਵਿੱਚ ਆਉਂਦਾ ਹੈ। ਜੇ ਐਮਐਸਪੀ ਨਾ ਹੋਵੇ ਤਾਂ ਪੰਜਾਬ ਦੇ ਬਾਜ਼ਾਰਾਂ 'ਚ ਰੌਣਕਾਂ ਲੱਗਣੀਆਂ ਬੰਦ ਹੋ ਜਾਣਗੀਆਂ, ਪੰਜਾਬ ਦਾ ਵਪਾਰ ਬੰਦ ਹੋ ਜਾਏਗਾ। ਕਰਿਆਨੇ ਦੀ ਦੁਕਾਨ ਤੇ, ਕੱਪੜੇ ਦੀ ਦੁਕਾਨ ਤੇ, ਪੈਲਸਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਰੌਣਕ ਨਹੀਂ ਹੋਏਗੀ। ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਲੈ ਕੇ ਆ ਰਹੇ ਹੈ, ਉਲਟਾ ਕਾਨੂੰਨ ਬਣਾਉਣਾ ਚਾਹੀਦਾ ਹੈ, ਉਲਟਾ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਸਾਡੀ ਜ਼ਮੀਨ ਇਸ ਤੋਂ ਵੱਧ ਅਕਵਾਇਰ ਸਰਕਾਰ ਨਹੀਂ ਕਰ ਸਕਦੀ। ਜੇ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਜੇ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਅੱਸੀ ਹਜ਼ਾਰ ਕਰੋੜ ਆਉਣਾ ਬੰਦ ਹੋ ਗਿਆ ਤੇ ਪੰਜਾਬ ਦਾ ਲੋਕ, ਪੰਜਾਬ ਦੇ ਲੋਕ ਕਿੱਧਰ ਨੂੰ ਜਾਣਗੇ ਤੇ ਪੰਜਾਬ ਦੇ ਨੌਜਵਾਨ ਪੀੜ੍ਹੀ ਦੇ ਵਾਸਤੇ ਕੋਈ ਰਸਤਾ ਨਹੀਂ ਬਣੇਗਾ। ਹੁਣ ਤਾਂ ਉਸ ਪੈਸੇ ਦੇ ਨਾਲ ਸਾਡਾ ਸਾਰਾ ਵਪਾਰ ਚੱਲ ਰਿਹਾ। ਇਹ ਹਾਲਾਤ ਹੈ ਮੇਰੇ ਪੰਜਾਬ ਦੇ, ਮੇਰੇ ਸਤਿਕਾਰਯੋਗ ਲੋਕੋ। ਇਹ।